ਕੇਂਦਰ ਸਰਕਾਰ ਦੇ ਵੱਲੋਂ ਬਜਟ ਪੇਸ਼ ਕੀਤਾ ਜਾਏਗਾ। ਲੇਕਿਨ ਕੇਂਦਰ ਦੇ ਵੱਲੋਂ ਲਿਆਂਦੇ ਜਾ ਰਹੇ ਬਜਟ ਤੋਂ ਲੋਕਾਂ ਨੂੰ ਕੀ ਉਮੀਦਾਂ ਹਨ? ਬਜਟ ਤੋਂ ਪੰਜਾਬ ਦੇ ਕਿਸਾਨਾਂ ਨੂੰ ਬਹੁਤ ਸਾਰੀਆਂ ਉਮੀਦਾਂ ਨੇ। ਖੇਤੀ ਕਰਨ ਵਾਲੇ ਕਿਸਾਨਾਂ ਦੇ ਲਈ ਵੀ ਕੇਂਦਰ ਚੰਗਾ ਪੈਕੇਜ ਲੈ ਕੇ ਆਵੇ, ਇਹ ਉਮੀਦ ਜਤਾਈ ਜਾ ਰਹੀ ਹੈ। ਯੂਰੀਆ ਤੇ ਦਵਾਈਆਂ ਤੇ ਕਿਸਾਨਾਂ ਨੂੰ ਸਪੈਸ਼ਲ ਸਬਸਿਡੀ ਦੇਵੇ। ਪੰਜਾਬ ਦਾ ਕਿਸਾਨ ਖੁਸ਼ਹਾਲ ਹੋਏਗਾ ਤਾਂ ਹੀ ਦੇਸ਼ ਖੁਸ਼ਹਾਲ ਹੋਏਗਾ।
ਦੇਸ਼ ਅੰਦਰ ਸੱਤਾ 'ਚ ਆਈ ਭਾਜਪਾ ਦੀ ਸਰਕਾਰ ਵੱਲੋਂ ਆਪਣਾ ਬਜਟ ਪੇਸ਼ ਕੀਤਾ ਜਾਣਾ। ਜੇ ਗੱਲ ਕਰੀਏ ਤੇ ਸਰਕਾਰ ਦੂਜੀ ਵਾਰੀ ਰਿਪੀਟ ਹੋਈ ਆ, ਕਿਉਂਕਿ ਹਰ ਸਾਲ ਸਰਕਾਰ ਵੱਲੋਂ ਆਪਣੇ ਬਜਟ ਪੇਸ਼ ਕੀਤੇ ਜਾਂਦੇ ਨੇ, ਪਰ ਇਹ ਕੇਂਦਰ ਸਰਕਾਰ ਵੱਲੋਂ ਜਿਹੜਾ ਆਪਣਾ ਬਜਟ ਲੈ ਕੇ ਆਉਣਾ, ਉਸ ਤਰੀਕੇ ਨਾਲ ਕਿਸਾਨਾਂ ਦੀਆਂ ਕਿਸ ਤਰੀਕੇ ਦੀਆਂ ਮੰਗਾਂ ਨੇ, ਕਿਸਾਨ ਕਿਸ ਤਰੀਕੇ ਨਾਲ ਇਸ ਬਜਟ ਨੂੰ ਸਮਝਦੇ ਨੇ? ਕਿਉਂਕਿ ਪੰਜਾਬ ਦੀ ਗੱਲ ਕਰੀਏ ਤੇ ਪੰਜਾਬ ਇੱਕ ਖੇਤੀ ਸੂਬਾ ਵਾ, ਜਿਸ ਤੋਂ ਸਾਰੀ ਜਿਹੜੀ ਖੇਤੀ ਆ ਉਹ ਪੰਜਾਬ ਤੋਂ ਹੀ ਸ਼ੁਰੂ ਹੁੰਦੀ ਆ। ਕਿਸਾਨ ਕਿਸ ਤਰੀਕੇ ਨਾਲ ਵੇਖਦੇ ਨੇ? ਸਾਡੇ ਨਾਲ ਇਸ ਵੇਲੇ ਕਿਸਾਨ ਮੌਜੂਦ ਨੇ, ਤਕਰੀਬਨ ਸਾਡੇ ਨਾਲ ਸਾਰੇ ਕਿਸਾਨ ਮੌਜੂਦ ਨੇ। ਕਿਸਾਨਾਂ ਨਾਲ ਗੱਲ ਕਰਾਂਗੇ, ਕਿਸਾਨ ਕਿਸ ਤਰੀਕੇ ਨਾਲ ਵੇਖਦੇ ਨੇ। ਹਾਂਜੀ ਭਾਜੀ, ਕੇਂਦਰ ਵੱਲੋਂ ਆਪਣਾ ਬਜਟ ਪੇਸ਼ ਕਰਨਾ ਆ, ਜਿਹੜਾ ਗੱਲ ਕਰੀਏ ਕਿਸ ਤਰੀਕੇ ਦਾ ਬਜਟ ਦੇਖਦੇ ਹੋ ਤੁਸੀਂ, ਕਿਸਾਨਾਂ ਨੂੰ ਕੀ ਉਮੀਦਾਂ ਨੇ ਜਿਹੜੀ ਇਸ ਬਜਟ?
ਦੇਖੋ ਜੀ, ਸਾਨੂੰ ਜਿਹੜੇ ਕਿਸਾਨਾਂ ਨੂੰ ਦਿੱਕਤਾਂ ਆ ਰਹੀਆਂ ਵਾ ਦਵਾਈਆਂ ਦੀਆਂ, ਖਾਦਾਂ ਦੀਆਂ, ਉਹ ਜਿਹੜੀਆਂ ਵਾ ਸਾਨੂੰ ਸਸਤੀਆਂ ਮਿਲਣੀਆਂ ਚਾਹੀਦੀਆਂ ਵਾ ਤੇ ਉਹਦਾ ਸਾਨੂੰ ਸਹੀ ਬਜਟ ਮਿਲਣਾ ਚਾਹੀਦਾ ਵਾ, ਕਿਉਂਕਿ ਕਿਸਾਨ ਜਿਹੜਾ ਵਾ ਨਾ ਅੱਗੇ ਹੀ ਕਰਜ਼ੇ ਦੀ ਬਹੁਤ ਵੱਡੀ ਮਾਰ ਤੇ ਡੁੱਬਿਆ ਹੋਇਆ ਵਾ। ਹਰ ਕਿਸਾਨ ਦੇ ਬੱਚੇ ਤੋਂ ਲੈ ਕੇ ਬਜ਼ੁਰਗ ਤੱਕ ਸਾਰਿਆਂ ਦੇ ਕਰਜ਼ਾ ਵਾ ਤੇ ਕਰਜ਼ੇ ਦੇ ਮਾਰ ਦੇ ਨਾਲ ਜਿਹੜਾ ਵਾ ਉਹਦੇ ਕੋਲ ਜਿਹੜੀ ਆ ਖੇਤੀ ਆ, ਉਹ ਏਡੇ ਮਹਿੰਗੀਆਂ ਦਵਾਈਆਂ ਹੋ ਗਈਆਂ ਵਾ, ਜਿਹੜੀ ਇੱਕ ਇੱਕ ਜਿਹੜੀ ਦਵਾਈ ਆ ਉਹਦਾ 16-1600, 17-1700 ਇੱਕ ਇੱਕ ਕਿੱਲੇ ਦੀ ਦਵਾਈ ਜਿਹੜੀ ਉਹ ਪੈਂਦੀ ਆ। ਪੂਰੀ ਜੇ ਗੱਲ ਕਰੀਏ ਨਾ ਤੇ ਇੱਕ ਕਿੱਲੇ ਦੇ ਵਿੱਚ ਜਿਹੜਾ ਤਕਰੀਬਨ ਖਰਚਾ ਕਿਸਾਨ ਦਾ ਆ ਜਾਂਦਾ, ਉਹ 15 ਤੋਂ 16,000 ਰੁਪਇਆ ਖਰਚਾ ਆ ਜਾਂਦਾ ਵਾ। ਤੇ ਬਾਕੀ ਤੁਸੀਂ ਹਿਸਾਬ ਲਾ ਲਓ ਵੀ ਜਿਹੜੀ ਫਸਲ ਆ ਉਹ ਸਾਡੀ 40-50 ਹਜ਼ਾਰ ਦੀ ਵੀ ਨਹੀਂ ਹੁੰਦੀ, ਉਹਦੇ ਵਿੱਚ ਲੇਬਰ ਖਰਚਾ ਵੀ ਪੈ ਜਾਂਦਾ, ਸਾਨੂੰ ਸਾਰੇ ਖਰਚੇ ਪੈ ਗਏ। ਇਸ ਕਰਕੇ ਅਸੀਂ ਕਹਿੰਦੇ ਵੀ ਸਾਨੂੰ ਸਰਕਾਰ ਜਿਹੜੀ ਆ, ਅਸੀਂ ਉਮੀਦ ਕਰਦੇ ਹਾਂ ਵੀ ਉਹਨਾਂ ਤੋਂ ਸਾਨੂੰ ਜਿਹੜਾ ਬਜਟ ਇਹਦਾ ਜਿਹੜਾ ਦਵਾਈਆਂ ਖਾਦਾਂ ਦਾ ਵਾ ਉਹ ਸਾਨੂੰ ਸਹੀ ਮਿਲੇ।
ਬਿਲਕੁਲ। ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਬਜਟ ਆਉਣਾ? ਸਰਕਾਰ ਪਹਿਲਾਂ ਵੀ ਬਜਟ ਲਿਆਉਂਦੀ ਰਹੀ ਹੈ, ਪਹਿਲੇ ਵੀ ਬਜਟ ਦੇ ਵਿੱਚ, ਇਸ ਵਾਰ ਕਿਸ ਤਰੀਕੇ ਦਾ ਬਜਟ ਵੇਖਦੇ ਹੋ, ਕਿੰਨੀਆਂ ਕੁ ਉਮੀਦਾਂ ਨੇ?
ਵੇਖੋ ਜੀ, ਇਹ ਸਰਕਾਰ ਤੀਜੀ ਵਾਰ ਬਣੀ ਆ, ਇਹ ਪਹਿਲੀ ਵਾਰ ਜਿਹੜਾ ਇਸ ਸਰਕਾਰ ਦਾ ਪਹਿਲਾ ਬਜਟ ਪੇਸ਼ ਹੋਣਾ ਹੈ। ਅਸੀਂ ਤੇ ਇੱਕ ਇਹ ਮੰਗ ਕਰਦੇ ਆ ਕਿ ਸਾਡਾ ਜਿਹੜਾ ਕਿਸਾਨਾਂ ਨੂੰ ਇੱਕ ਧੂਏ ਦਾ ਮੁੱਦਾ ਬਣਾ ਦਿੰਦੇ ਆ ਨਾ ਜੀ, ਵੀ ਧੂਆਂ ਦਿੱਲੀ ਜਾਣ ਵੜਿਆ। ਇਹ ਪੰਜਾਬ ਵਾਸਤੇ ਇੱਕ ਜਿਹੜਾ ਨਾ ਬਹੁਤ ਮਾੜੀ ਗੱਲ ਹੈ, ਪੰਜਾਬ ਨੂੰ ਜ਼ਿਆਦਾ ਕਹਿੰਦੇ ਆ। ਅਸੀਂ ਇਹੋ ਗੱਲ ਕਰਦੇ, ਸਾਡਾ ਜਿਹੜਾ ਪਰਾਲੀ ਦਾ ਹੱਲ ਕੋਈ ਨਾ ਕੋਈ ਇਹ ਕਰਨ, ਇਹੋ ਸੰਦ ਦੇਣ ਸਾਨੂੰ, ਸਬਸਿਡੀਆਂ ਵੱਧ ਤੋਂ ਵੱਧ ਦੇਣ ਕਿਸਾਨਾਂ ਨੂੰ, ਕਿਸਾਨ ਆਪਣਾ ਜਿਹੜਾ ਆ ਸੰਦ ਲੈ ਕੇ ਆਪਣੇ ਤੇ ਪਰਾਲੀ ਦਾ ਹੱਲ ਕਰ ਸਕੇ। ਕਿਉਂਕਿ ਹੁਣ ਜਿਸ ਤਰ੍ਹਾਂ ਇਹਨਾਂ ਸੁਪਰ ਸੀਡਰ ਨਾਲ ਸੁੰਡੀ ਬਹੁਤ ਪੈ ਰਹੀ ਆ ਜੀ, ਉਹ ਪਰਾਲੀ ਉੱਪਰ ਰਹਿ ਜਾਂਦੀ ਹੈ, ਉਹ ਕੋਈ ਕਿਸਾਨ ਵਾਸਤੇ ਹੱਲ ਨਹੀਂ ਆ। ਕਿਸਾਨ ਸਪਰੇਵਾਂ ਕਰਨ ਡਿਆ, ਦਵਾਈਆਂ ਕਰਨ ਡਿਆ, ਕਿਸਾਨਾਂ ਨੇ ਬਹੁਤ ਜ਼ਿਆਦਾ ਜਿਹੜੀਆਂ ਗੁਲਾਬੀ ਸੁੰਡੀ ਪੈਣ ਕਰਕੇ ਕਣਕਾਂ ਵਾਹੀਆਂ, ਕਿਸਾਨ ਹਮੇਸ਼ਾ ਹੀ ਥੱਲੇ ਜਾ ਰਿਹਾ। ਸਰਕਾਰ ਨੂੰ ਕਿਸਾਨ ਬਾਰੇ ਸੋਚਣਾ ਚਾਹੀਦਾ। ਸਾਰਾ ਹੀ ਪੈਦਾਵਾਰ ਪੰਜਾਬ ਦੇ ਵਿੱਚੋਂ ਹੁੰਦੀ ਆ ਤੇ ਬਾਕੀ ਜਿਹੜਾ ਇਹ ਧੱਬਾ ਲੱਗਦਾ ਧੂਏ ਦਾ, ਦਿੱਲੀ ਵਾਲੇ ਲਾ ਦਿੰਦੇ ਆ, ਪੰਜਾਬ ਦਾ ਹੀ ਲਾਉਂਦੇ ਆ। ਹੋਰ ਕਿਸੇ ਸਟੇਟ ਦੇ ਵਿੱਚ ਜਿਸ ਤਰ੍ਹਾਂ ਕੋਈ ਅੱਗ ਹੀ ਨਹੀਂ ਬਾਲਦਾ, ਕੋਈ ਹੋਰ ਕੰਮ ਨਹੀਂ ਕਰਦਾ। ਅਸੀਂ ਇਹੋ ਕਹਿੰਦੇ ਆ ਕਿ ਪੰਜਾਬ ਨੂੰ ਬਦਨਾਮ ਨਾ ਕੀਤਾ ਜਾਵੇ, ਇਹ ਇੱਕ ਵਧੀਆ ਸੂਬਾ ਹੈ, ਖੁਸ਼ਹਾਲ ਰਹੇ।
ਬਿਲਕੁਲ, ਜਿਸ ਤਰੀਕੇ ਨਾਲ ਗੱਲ ਕੀਤੀ ਗਈ ਹੈ ਕਿ ਜੇ ਬਜਟ ਆਉਣਾ ਤੇ ਬਜਟ ਦੇ ਵਿੱਚ ਇਹ ਵੀ ਚੀਜ਼ ਜਿਹੜੀ ਮੁੱਖ ਰੱਖੀ ਜਾਵੇ ਕਿ ਜਿਹੜਾ ਪੋਲਿਊਸ਼ਨ ਦੀ ਗੱਲ ਕੀਤੀ ਜਾਂਦੀ ਆ ਪੰਜਾਬ ਤੋਂ ਹੁੰਦਾ ਤੇ ਉਸ ਤੇ ਵੀ ਗੌਰ ਕੀਤੀ ਜਾਵੇ, ਕਿਉਂਕਿ ਹਮੇਸ਼ਾ ਪੰਜਾਬ ਦੇ ਵਿੱਚ ਕਿਸਾਨ ਹੀ ਇਕੱਲੇ ਨਹੀਂ ਅੱਗ ਬਾਲਦੇ, ਹੋਰ ਸੂਬਿਆਂ ਦੇ ਵਿੱਚ ਵੀ ਜਿਹੜੀ ਅੱਗ ਲਗਾਈ ਜਾਂਦੀ ਹੈ। ਹਾਂਜੀ ਭਾਜੀ, ਬਜਟ ਦੀ ਗੱਲ ਹੋ ਰਹੀ ਆ, ਕਿਸ ਤਰੀਕੇ ਦਾ ਬਜਟ ਵੇਖਣਾ ਚਾਹੁੰਦੇ ਹੋ? ਕਿਉਂਕਿ ਸਰਕਾਰ ਵੱਲੋਂ ਹਰ ਸਾਲ ਆਪਣੇ ਬਜਟ ਰੱਖੇ ਜਾਂਦੇ ਆ, ਪਰ ਇਹ ਭਾਜਪਾ ਦੀ ਸਰਕਾਰ ਦੂਜੀ ਵਾਰੀ ਰਿਪੀਟ ਹੋਈ ਸੀ ਇਸ ਵਾਰ, ਤੇ ਕਿਸ ਤਰੀਕੇ ਦਾ ਬਜਟ ਵੇਖਦੇ ਹੋ?
ਦੇਖੋ ਜੀ, ਅਸੀਂ ਜਿਸ ਤਰ੍ਹਾਂ ਕਿਸਾਨ ਹੁਣ ਨਾਂ ਤੇ ਅਸੀਂ ਤੇ ਇਹ ਚੀਜ਼ ਨੂੰ ਵੇਖਦੇ ਹਾਂ, ਜਿਵੇਂ ਹੁਣ ਡੀਜ਼ਲ ਦੀ ਆਪਾਂ ਬਹੁਤ ਖਪਤ ਹੁੰਦੀ ਆ। ਜਦੋਂ ਹੁਣ ਆਪਾਂ ਨਾ ਪਰਾਲੀ ਦੇ ਵਿੱਚ ਜਦੋਂ ਆਪਾਂ ਵਿੱਚੇ ਵਾਹੁਣ ਵਾਸਤੇ ਆਪਾਂ ਨੂੰ ਕਹਿੰਦੇ ਆ ਇਹ, ਉਹਦੇ ਵਾਸਤੇ ਸਾਨੂੰ ਟਰੈਕਟਰਾਂ ਦੇ ਵਾਸਤੇ ਡੀਜ਼ਲ ਬਹੁਤ ਲੋੜ ਪੈਂਦੀ ਆ, ਤੇ ਸਾਨੂੰ ਕੋਈ ਡੀਜ਼ਲ ਦੇ ਵਿੱਚ ਸ਼ਾਰਟੇਜ ਮਿਲੇ ਹਨਾ, ਉਹਦੇ ਵਿੱਚ ਸਬਸਿਡੀ ਮਿਲੇ, ਥੋੜਾ ਸਸਤਾ ਮਿਲੇ, ਕਿਉਂਕਿ 100 ਰੁਪਏ ਲੀਟਰ ਤੱਕ ਡੀਜ਼ਲ ਪਹੁੰਚ ਗਿਆ ਵਾ। ਉਸ ਤੋਂ ਬਾਅਦ ਜੇ ਸਾਨੂੰ ਡੀਏਪੀ ਆ, ਉਹ ਮੇਨ ਮੁੱਦਾ ਹੋ ਜਾਂਦਾ ਵੀ ਜਦੋਂ ਅਸੀਂ ਕਣਕਾਂ ਬੀਜਦੇ ਆ ਜਾਂ ਜਦੋਂ ਲੋੜ ਪੈਂਦੀ ਆ ਤਾਂ ਸਾਨੂੰ ਇਹਦੀ ਖਪਤ ਜਿਹੜੀ ਪੂਰੀ ਨਹੀਂ ਮਿਲਦੀ। ਉਹਦੇ ਵਾਸਤੇ ਸਾਨੂੰ ਬੜਾ ਵੇਟ ਕਰਨੀ ਪੈਂਦੀ, ਸਾਡੀ ਫਸਲ ਜਿਹੜੀ ਲੇਟ ਹੋ ਜਾਂਦੀ ਆ। ਤੇ ਸਾਨੂੰ ਜੋ ਡੀਏਪੀ ਮਹਿੰਗੀ ਮਿਲਦੀ ਆ, ਉਹ ਵੀ ਸਾਨੂੰ ਥੋੜੀ ਸਸਤੀ ਮਿਲੇ ਤੇ ਥੋੜੀ ਟਾਈਮ ਸਿਰ ਜਿਹੜੇ ਪੰਜਾਬ ਸਰਕਾਰ ਜਿਹੜੀ ਪੰਜਾਬ ਨੂੰ ਆ ਜਿਹੜੀ ਪੂਰੀ ਖਪਤ ਇਹਦੀ ਦਿੱਤੀ ਜਾਵੇ।
ਪਰ ਜੇ ਪਹਿਲੇ ਵੀ ਬਜਟ ਹੁੰਦੇ ਰਹੇ ਨੇ, ਉਹ ਕਿਸ ਤਰੀਕੇ ਦੇ ਬਜਟ ਰਹੇ ਆ, ਇਸ ਵਾਰ ਕਿਸ ਤਰੀਕੇ ਦਾ ਬਜਟ ਵੇਖਣਾ ਚਾਹੁੰਦੇ ਹੋ? ਕਿਉਂਕਿ ਬਜਟ ਤਾਂ ਹਰ ਸਾਲ ਸਰਕਾਰ ਪੇਸ਼ ਕਰਦੀ ਹੈ।
ਹਾਂਜੀ, ਇਸ ਵਾਰੀ ਇਹ ਉਹਨੇ ਵੀ ਸਾਨੂੰ ਕੋਈ ਰਿਆਇਤ ਮਿਲੇ, ਜਿਸ ਤਰ੍ਹਾਂ ਵੀ ਹੁਣ ਜਿਹੜਾ ਕਿਸਾਨ ਹੈ ਉਹ ਕਰਜ਼ੇ ਦੀ ਮਾਰ ਹੇਠ ਬੈਠਾ ਵਾ, ਤੇ ਉਹ ਜਿਹੜੀ ਦਵਾਈਆਂ ਉਹਨੂੰ ਸਸਤੀਆਂ ਮਿਲ ਥੋੜੀਆਂ ਹਨਾ, ਜਿਵੇਂ ਯੂਰੀਆ ਵਾ, ਯੂਰੀਆ ਪਹਿਲਾਂ 50 ਰੁਪਏ ਹੁੰਦਾ ਸੀ ਕੇਜੀ ਦਾ ਹੁੰਦਾ ਸੀਗਾ ਰੁਪਏ ਦਾ ਬੈਗ ਇੱਕ, ਉਹ 45 ਕੇਜੀ ਕਰ ਦਿੱਤਾ ਇਹਨਾਂ ਨੇ ਹੁਣ, ਤੇ ਉਹਦੇ ਵਿੱਚ ਵੀ ਰੇਟ ਜਿਹੜੇ ਸੇਮ ਹੀ ਰਹੇ ਆ। ਸਾਨੂੰ ਦਵਾਈਆਂ ਵਿੱਚ ਥੋੜਾ ਰੇਟ ਜਿਹੜਾ ਘੱਟ ਮਿਲੇ, ਤੇ ਜਿਹੜੇ ਸਾਨੂੰ ਇਹੋ ਉਮੀਦ ਆ ਵੀ ਅਸੀਂ ਸਰਕਾਰ ਕੋਈ ਨਾ ਕੋਈ ਕਿਸਾਨਾਂ ਵਾਸਤੇ ਨਵਾਂ ਲੈ ਕੇ ਆਏਗੀ, ਸਾਨੂੰ ਇਹੋ ਉਮੀਦ ਹੈ ਇਹਨਾਂ ਤੋਂ।
ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ। ਗੱਲ ਕੀਤੀ ਜਾਂਦੀ ਹੈ ਕਿਸਾਨਾਂ ਦੀ, ਕਿਉਂਕਿ ਵੱਡੇ ਪੱਧਰ ਤੇ ਕਿਸਾਨ ਪੰਜਾਬੀ ਪੰਜਾਬ ਨੂੰ ਮੰਨਿਆ ਜਾਂਦਾ ਕਿ ਇਹ ਖੇਤੀ ਸੂਬਾ ਆ। ਕਿਸਾਨਾਂ ਦੀਆਂ ਕਾਫੀ ਇਸ ਬਜਟ ਤੋਂ ਮੰਗਾਂ ਨੇ। ਹਾਂ ਭਾਜੀ, ਕੀ ਕਹਿਣਾ ਚਾਹੁੰਦੇ ਹੋ, ਬਜਟ ਜਿਹੜਾ ਸਰਕਾਰ ਵੱਲੋਂ ਪੇਸ਼ ਕੀਤਾ ਜਾਣਾ, ਕੀ ਲੱਗਦਾ ਕਿ ਕਿਸ ਤਰੀਕੇ ਦਾ ਬਜਟ ਹੋਣਾ ਚਾਹੀਦਾ? ਕਿਉਂਕਿ ਵੇਖੋ, ਸਰਕਾਰਾਂ ਜਦੋਂ ਵੀ ਆਉਂਦੀਆਂ ਨੇ ਬਜਟ ਲੈ ਕੇ ਆਉਂਦੀਆਂ, ਪਰ ਕੇਂਦਰ ਦੀ ਸਰਕਾਰ ਵੱਲੋਂ ਇਹ ਬਜਟ ਰੱਖਿਆ ਜਾਣਾ, ਕਿਸਾਨਾਂ ਲਈ ਕੀ ਉਮੀਦਾਂ ਨੇ ਕਿ ਕਿਹੜੀ ਖਾਸ ਚੀਜ਼ ਹੋਣੀ ਚਾਹੀਦੀ ਹੈ ਜਿਹਦੇ ਨਾਲ ਕਿਸਾਨਾਂ ਨੂੰ ਰਾਹਤ ਮਿਲ ਸਕੇ?
ਬਜਟ ਦਾ ਪਹਿਲਾਂ ਮੈਂ ਤਾਂ ਤੁਹਾਨੂੰ ਇਹ ਦੱਸਣਾ ਚਾਹੁੰਦਾ ਵਾਂ ਵੀ ਇਹ ਸਾਡਾ ਹੀ ਪੈਸਾ ਹੁੰਦਾ ਹੈ ਤੇ ਜਿਹੜੀ ਸਰਕਾਰ ਹੈ, ਸੈਂਟਰ ਸਰਕਾਰ, ਉਹਨੇ ਸਾਨੂੰ ਡਿਵਾਈਡ ਕਰਨਾ ਹੁੰਦਾ। ਜਿਸ ਤਰ੍ਹਾਂ ਤੁਸੀਂ ਗਿਣੋ ਵੀ ਆਪਾਂ ਜ਼ਿਮੀਂਦਾਰ ਇੱਕ ਟਰੈਕਟਰ ਲੈਂਦਾ ਤੇ ਉਹਦੇ ਚੋਂ 1 ਲੱਖ ਰੁਪਈਆ ਟੈਕਸ ਜਿਹੜਾ ਸਰਕਾਰ ਨੂੰ ਚਲ ਜਾਂਦਾ, GST 12% ਆ।
ਉਹ 50% ਤੇ ਪੰਜਾਬ ਸਰਕਾਰ ਕੋਲ ਰਹਿ ਜਾਊਗੀ ਤੇ 50% ਸੈਂਟਰ ਕੋਲ ਚੱਲ ਜਾਂਦੀ ਹੈ। ਉਹਨਾਂ ਚੀਜ਼ਾਂ ਨੂੰ ਡਿਵਾਈਡ ਕਰਕੇ ਹੀ ਤੁਹਾਨੂੰ ਇਹ ਵਾਪਸ ਮਿਲਣਾ। ਤੇ ਬਾਕੀ ਆਪਣੇ ਜਿਹੜਾ ਸੂਬਾ ਆ ਜਾਂ ਆਪਣਾ ਜੋ ਸਟੇਟ, ਦੂਜਾ ਮੁਲਕ ਆ, ਜੋ ਆਪਣਾ ਭਾਰਤ ਮੁਲਕ ਆ ਜਿਹੜਾ ਆਪਣਾ, ਇਹ 70% ਆਬਾਦੀ ਜਿਹੜੀ ਆ ਉਹ ਕਿਸਾਨੀ ਤੇ ਨਿਰਧਾਰਤ ਆ। ਜੇ ਕਿਸਾਨ ਖੁਸ਼ ਆ ਤੇ ਫੇਰ ਆਲ ਓਵਰ ਹੀ ਸਾਰਾ ਕੁਝ ਖੁਸ਼ ਹੋਊਗਾ, ਨਹੀਂ ਤੇ ਜੇ ਕਿਸਾਨ ਦਾ ਪੂਰਾ ਮਾਰਜਨ ਨਹੀਂ ਮਿਲਦਾ, ਕਿਸਾਨ ਨੂੰ ਪੂਰੀ ਮੰਨ ਲਓ ਵੀ ਉਹਦੇ ਜੋ ਇਨਕਮ ਸੋਰਸ ਨੇ ਪੂਰੇ ਨਹੀਂ ਹੁੰਦੇ, ਤਾਂ ਫਿਰ ਸਾਰੇ ਬਾਜ਼ਾਰ ਵੀ ਮੰਦੇ ਰਹਿੰਦੇ। ਇਸ ਵਾਰ ਤੁਸੀਂ ਵੇਖ ਸਕਦੇ ਜੇ ਵੀ ਸਾਡਾ ਝੋਨਾ ਨਹੀਂ ਸਹੀ ਢੰਗ ਨਾਲ ਚੁੱਕਿਆ ਗਿਆ, 25-25, 30-30 ਹਜ਼ਾਰ ਰੁਪਇਆ ਕਿੱਲੇ ਦਾ ਫਰਕ ਪੈ ਗਿਆ। ਉਹਦੇ ਕਾਰਨ ਕੀ ਹੋਇਆ ਵੀ ਸਾਰੇ ਬਾਜ਼ਾਰ ਡਾਊਨ ਹੈ, ਜੋ ਹਰ ਇੱਕ ਚੀਜ਼ ਡਾਊਨ ਹੈ। ਸੋ ਪੈਸਾ ਸਾਡਾ ਹੀ ਆ, ਸਾਨੂੰ ਹੀ ਡਿਵਾਈਡ ਕਰਨਾ ਇਹਨਾਂ ਨੇ। ਤੇ ਪਰ ਅਸੀਂ ਚਾਹੁੰਦੇ ਆ ਵੀ ਇਹ ਇੰਡਸਟਰੀ ਨੂੰ ਜ਼ਿਆਦਾ ਚੁੱਕਣ ਦੇ ਬਜਾਏ ਸਾਨੂੰ ਇੱਥੇ ਇੰਡਸਟਰੀ ਲਾ ਕੇ ਦਿੱਤੀ ਜਾਵੇ, ਫੂਡ ਪ੍ਰੋਸੈਸਿੰਗ ਪਲਾਂਟ ਲਾ ਕੇ ਦਿੱਤੇ ਜਾਣ, ਸਾਡੀਆਂ ਸਬਜ਼ੀਆਂ, ਸਾਡੇ ਫਲ, ਸਾਡੇ ਕਣਕ, ਸਾਡਾ ਝੋਨਾ, ਸਾਡੀਆਂ ਦਾਲਾਂ ਜੋ ਵੀ ਆ, ਉਹਨਾਂ ਨੂੰ ਇੱਥੇ ਇਹਦੇ ਵੱਲ ਕਿਸਾਨ ਦਾ ਬਿਲਕੁਲ ਕੋਈ ਧਿਆਨ ਨਹੀਂ ਹੈਗਾ। ਜਿੰਨੀ ਵੀ ਸਬਸਿਡੀ ਆ ਉਹ ਸਾਰੀ ਇੰਡਸਟਰੀ ਨੂੰ ਮਿਲਦੀ ਆ, ਇੰਡਸਟਰੀ ਨੂੰ ਵੱਧ ਲੋਨ ਮਿਲਦੇ ਨੇ, ਸਾਰਾ ਕੁਝ ਵੱਧ ਮਿਲਦਾ, ਪਰ ਕਿਸਾਨੀ ਨੂੰ ਇਹ ਚੀਜ਼ ਨਹੀਂ ਹੈਗੀ। ਫੇਰ ਜੋ ਸਾਡੇ ਤੇ ਸਾਡੀ ਜਿਹੜੀ ਹੈਗੀ ਆ ਟੈਕਸ ਆ, ਸੌਰੀ, ਸਾਡਾ ਜਿਹੜਾ ਵਿਆਜ ਦਰ ਆ, ਉਹ ਵੀ ਬੈਂਕ ਸਾਨੂੰ ਕਾਫੀ ਲਾਉਂਦਾ ਕਿਸਾਨੀ ਦੇ ਉੱਤੇ। ਜੇ ਕਿਸਾਨ ਡਿਫਾਲਟਰ ਹੁੰਦਾ, ਉਹਦੀ ਕੁਰਕੀ ਕਰ ਦਿੰਦੇ ਨੇ, ਜ਼ਮੀਨ ਦੀ ਕੁਰਕੀ ਹੁੰਦੀ ਆ। ਇਹ ਚੀਜ਼ਾਂ ਵੀ ਸਾਰੀਆਂ ਬੈਨ ਹੋਣੀਆਂ ਚਾਹੀਦੀਆਂ ਨੇ। ਬਜਟ ਦੇ ਵਿੱਚ ਸਾਨੂੰ ਆਲ ਓਵਰ ਇੱਕ ਤੇ ਸਾਡੀ GST ਘਟਣੀ ਚਾਹੀਦੀ ਆ, ਜਿਹੜੇ ਸਾਡੇ ਇੰਪਲੀਮੈਂਟ ਜਿੰਨੇ ਵੀ ਆ, ਜਿੰਨਾ ਸਾਡੇ ਪ੍ਰੋਡਕਟ ਨੇ, ਸਾਡੀਆਂ ਦਵਾਈਆਂ ਤੇ ਖਾਦਾਂ ਤੇ ਹਰ ਇੱਕ ਤੇ ਟੈਕਸ ਲੱਗਾ, ਉਹਨੂੰ ਘੱਟ ਕਰ ਦੇਣਾ ਚਾਹੀਦਾ, ਕਿਉਂਕਿ ਅਸੀਂ ਤੇ ਇੱਕ ਸੇਵਾ ਹੀ ਕਰਦੇ ਆ। ਅਸੀਂ ਜੇ ਕਿਸਾਨੀ ਅੱਜ ਤੁਸੀਂ ਗਿਣੋ ਵੀ ਅੱਜ ਅਸੀਂ 20-30 ਹਜ਼ਾਰ ਰੁਪਏ ਕਿੱਲੇ ਤੇ ਖਰਚਾ ਕਰ ਦਿੱਤਾ, ਪਤਾ ਨਹੀਂ ਉਹ ਸਾਨੂੰ ਮਿਲਣਾ ਕਿ ਨਹੀਂ ਮਿਲਣਾ। 6 ਮਹੀਨਿਆਂ ਬਾਅਦ ਸਾਡੀ ਖੇਤੀ ਦੀ ਵਾਰੀ ਆਉਂਦੀ ਆ। ਸੋ ਹਰ ਇੱਕ ਚੀਜ਼ ਤੇ ਜਿਹੜਾ ਸੈਂਟਰ ਸਰਕਾਰ ਆ ਉਹਨੂੰ ਸਾਡਾ ਖਿਆਲ ਰੱਖਣਾ ਚਾਹੀਦਾ, ਕਿਉਂਕਿ ਕਿਸਾਨੀ ਇੱਕ ਇਹੋ ਜਿਹੀ ਚੀਜ਼ ਆ ਜਿਹੜੀ ਕਿ ਹਰ ਇੱਕ ਬੰਦੇ ਨੂੰ ਰੁਜ਼ਗਾਰ ਦਿੰਦੀ ਆ। ਮੰਡੀਆਂ 'ਚ ਅਸੀਂ ਰੁਜ਼ਗਾਰ ਦਿੰਦੇ ਆ, ਪੈਲੀਆਂ 'ਚ ਅਸੀਂ ਰੁਜ਼ਗਾਰ ਦਿੰਦੇ ਆ, ਟਰਾਂਸਪੋਰਟ ਨੂੰ ਅਸੀਂ ਰੁਜ਼ਗਾਰ ਦਿੰਦੇ ਆ, ਜਿੰਨੀ ਢੋਆ ਢਵਾਈ ਆ ਸਾਰੇ ਰੇਲ ਨੂੰ, ਹਵਾਈ ਜਹਾਜ਼ ਨੂੰ, ਹਰ ਕਿਸੇ ਨੂੰ ਅਸੀਂ ਰੁਜ਼ਗਾਰ ਦਿੰਦੇ ਆ। ਪਰ ਕੀ ਆ ਵੀ ਸਾਡੇ ਕਿਸਾਨਾਂ ਵੱਲ ਧਿਆਨ ਨਹੀਂ ਕੀਤਾ ਜਾਂਦਾ। ਸਰਕਾਰਾਂ ਜਿਹੜੀਆਂ ਨੇ ਉਹ ਇੰਡਸਟਰੀ ਨੂੰ ਪਹਿਲ ਦਿੰਦੀਆਂ ਨੇ, ਕਿਸਾਨੀ ਨੂੰ ਪਹਿਲ ਨਹੀਂ ਦੇ ਰਹੀਆਂ।
ਪਰ ਜਿਸ ਤਰੀਕੇ ਨਾਲ ਆਪਾਂ ਵੇਖਦੇ ਕਿ ਕਿਸਾਨੀ ਦੇ ਗੱਲ ਕਰਦੇ, ਡੀਜ਼ਲ ਦੀ ਵੱਡੀ ਖਪਤ ਹੁੰਦੀ ਹੈ ਕਿਸਾਨੀ ਦੇ ਵਿੱਚ। ਜਿੱਦਾਂ ਵੀਰ ਜੀ ਹੁਣੀ ਪਹਿਲਾਂ ਗੱਲ ਕਰ ਰਹੇ ਸੀ, ਯੂਰੀਆ ਡਾਇਆ ਦੀ ਗੱਲ ਕਰ ਰਹੇ ਸੀਗੇ, ਪਰ ਉਹ ਤੇਲ ਦੀ ਵੀ ਬੜੀ ਵੱਡੀ ਖਪਤ ਹੁੰਦੀ। ਕੀ ਬਜਟ ਦੇ ਵਿੱਚ ਕੋਈ ਇਹ ਵੀ ਚੀਜ਼ ਕੋਈ ਮੈਂਸ਼ਨ ਕਰਨੀ ਚਾਹੀਦੀ, ਜਿਸ ਤਰੀਕੇ ਨਾਲ ਕਿਸਾਨਾਂ ਵਾਸਤੇ ਕੋਈ ਸਬਸਿਡੀ ਹੋਵੇ, ਕਿਸਾਨਾਂ ਵਾਸਤੇ ਕੋਈ ਵੱਖਰੀ ਇੱਕ ਪਾਲਿਸੀ ਬਣਾਈ ਜਾਵੇ ਜਿਸ ਨਾਲ ਜਿਹੜੀ ਖੇਤੀਬਾੜੀ ਵਾਸਤੇ ਉਹਦੇ ਵਾਸਤੇ ਕੋਈ ਡੀਜ਼ਲ ਜਿਹੜੀ ਰਿਆਇਤ ਮਿਲੇ?
ਵੇਖੋ ਜੀ, ਚਲੋ ਡੀਜ਼ਲ ਤੇ ਇੰਡਸਟਰੀਅਲ ਵੀ ਵਰਤਦਾ, ਸਾਰੇ ਵਰਤਦੇ, ਸਾਨੂੰ ਪਰ ਏਕੜ ਦੇ ਹਿਸਾਬ ਨਾਲ ਸਾਨੂੰ ਸਬਸਿਡੀ ਦਿੱਤੀ ਜਾਵੇ। ਜੋ ਵੀ ਹੈਗਾ ਆ ਉਹ ਬਕਾਇਦਾ ਕਿਸਾਨ ਦੇ ਖਾਤੇ ਦੇ ਵਿੱਚ ਆਉਣ ਪੈਸੇ। ਉਹ ਤੇ ਜਿੰਨੇ ਕਿੱਲੇ ਉਹਦੇ ਨਾਂ ਤੇ ਜ਼ਮੀਨ ਆ, ਉਹਨੂੰ ਉਹਦੀ ਸਬਸਿਡੀ ਉਹਦੇ ਆਧਾਰ ਤੇ ਜੋ ਵੀ 2000, 3000 ਜੋ ਵੀ ਤੁਸੀਂ ਮੈਂਸ਼ਨ ਕਰਨਾ ਹੈ, ਉਹ ਸਿੱਧਾ ਉਹਦੇ ਅਕਾਊਂਟ 'ਚ ਪਾ ਦਿਓ। ਉਹ 'ਚ ਕੋਈ ਰੀਜਨ ਹੀ ਨਹੀਂ ਹੈਗਾ।
ਸਾਨੂੰ ਜੇ ਡੀਜ਼ਲ ਇੰਡਸਟਰੀ ਵਾਲੀ ਵਰਤਾ, ਦੂਜੇ ਵਰਤੇ, ਉਹ 'ਚ ਤੁਸੀਂ ਡਿਵਾਈਡ ਨਹੀਂ ਕਰ ਸਕਦੇ। ਇਹ ਜਿਹੜੀ ਚੀਜ਼ ਆ, ਇਹਨੂੰ ਤੁਸੀਂ ਜੇ ਤੁਸੀਂ ਜਿਹੜੀ ਚੀਜ਼ ਨੂੰ ਮੈਂਸ਼ਨ ਕਰ ਦਿੰਦੇ, ਬਹੁਤ ਵਧੀਆ ਗੱਲ ਆ। ਹਾਂਜੀ।
ਪਰ ਖਾਦਾਂ ਦਵਾਈਆਂ ਦੀ ਵੱਡੀ ਖਪਤ ਹੁੰਦੀ ਹੈ, ਜਿਸ ਤਰੀਕੇ ਨਾਲ ਗੱਲ ਕਰੀਏ ਦਵਾਈਆਂ ਦੇ ਵੀ ਰੇਟ ਕੋਈ ਸੀਮਤ ਹੋਣੇ ਚਾਹੀਦੇ ਇਹਨਾਂ ਦੇ ਵਿੱਚ, ਜਿਸ ਤਰੀਕੇ ਨਾਲ, ਕਿਉਂਕਿ ਹਰ ਸਾਲ ਜਦੋਂ ਵੀ ਦਵਾਈਆਂ ਮਹਿੰਗੀਆਂ ਹੋ ਜਾਂਦੀਆਂ, ਖਾਦਾਂ ਮਹਿੰਗੀਆਂ ਹੋ ਜਾਂਦੀਆਂ ਨੇ, ਪਰ ਜਿਹੜੀ ਕਿਸਾਨ ਦੀ ਜਿਣਸ ਆ ਉਹਦਾ ਰੇਟ ਨਾਰਮਲੀ ਵੱਧਦਾ ਆ, ਬਹੁਤ ਘੱਟ ਪੱਧਰ ਤੇ ਵੱਧਦਾ। ਕੀ ਲੱਗਦਾ ਇਹਨਾਂ 'ਚ ਵੀ ਕੋਈ ਬਜਟ ਦੇ ਵਿੱਚ ਸੋਧ ਹੋਣੀ ਚਾਹੀਦੀ ਹੈ?
ਹਾਂਜੀ, ਵੇਖੋ, ਦਵਾਈਆਂ ਦੇ ਉੱਤੇ ਟੈਕਸ ਵਧਾਈ ਜਾ ਰਹੇ ਆ ਨਾ। ਦਵਾਈ ਦੇ ਉੱਤੇ ਤੁਹਾਨੂੰ ਦੱਸਿਆ ਤੇ ਹੈਗਾ ਜਿੰਨਾ ਇੰਪਲੀਮੈਂਟ ਆ, ਅੱਜ ਤੋਂ 15 ਸਾਲ ਪਹਿਲੋਂ ਭਾਜਪਾ ਸਰਕਾਰ ਤੋਂ ਪਹਿਲੋਂ ਜ਼ੀਰੋ ਟੈਕਸ ਸੀਗਾ ਕਿਸਾਨੀ ਇੰਪਲੀਮੈਂਟ ਦੇ, ਟਰੈਕਟਰ ਤੇ, ਹਰ ਕਿਸੇ ਤੇ ਕੋਈ ਟੈਕਸ ਨਹੀਂ ਹੈਗਾ। ਹੁਣ ਸਾਡੇ ਹਰ ਇੱਕ ਚੀਜ਼ ਤੇ 12% ਟੈਕਸ ਆ। ਜੇ ਉਹ ਪਿੱਛੇ ਕੱਚੀ ਚੀਜ਼ ਆਉਂਦੀ ਆ ਜਾਂ ਕੋਈ ਵੀ ਸਮਾਨ ਆਉਂਦਾ, ਉਹ ਤੇ 28% ਟੈਕਸ ਲੱਗਦਾ, ਜੋ ਵੀ ਕਿਸਾਨੀ ਵਰਤਦੀ ਆ। ਹਾਂਜੀ, ਇਹ ਜਿਹੜਾ ਟੈਕਸ ਜਦੋਂ ਤੁਸੀਂ ਖਤਮ ਕਰੋਗੇ, ਆਟੋਮੈਟਿਕ ਹੀ ਚੀਜ਼ਾਂ ਸਸਤੀਆਂ ਹੋ ਜਾਣੀਆਂ ਸਾਡੀਆਂ ਜਿਹੜੀਆਂ ਕਿਸਾਨੀ ਨਾਲ ਵਰਤਦੀਆਂ। ਹੁਣ ਜਿਹੜਾ ਆਪਾਂ ਪੈਸਟੀਸਾਈਡ ਜਾਂ ਇਨਸੈਕਟੀਸਾਈਡ ਵਰਤਦੇ ਆ, ਉਹ ਕੋਈ ਕਿਸੇ ਨੇ ਘਰ ਤੇ ਵਰਤਣਾ ਹੀ ਨਹੀਂਗਾ। ਵਰਤਣਾ ਤੇ ਕਿਸਾਨ ਨੇ, ਤੁਹਾਨੂੰ ਪਤਾ ਇਹ ਚੀਜ਼ ਕਿਸਾਨ ਨੇ ਵਰਤਣੀ, ਉਹਦੇ ਟੈਕਸ ਖਤਮ ਕਰ ਦਿਓ।
ਕੀ ਕਹਿਣਾ ਚਾਹੋਗੇ ਹੁਣ ਕੇਂਦਰ ਨੂੰ? ਕੇਂਦਰ ਨੇ ਜਿਹੜਾ ਬਜਟ ਪੇਸ਼ ਕਰਨਾ, ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ?
ਮੈਂ ਤਾਂ ਇਹੋ ਅਪੀਲ ਕਰਨੀ ਚਾਹੁੰਦਾ ਵਾਂ ਵੀ ਜਿਹੜਾ ਮੇਨ ਧੁਰਾ ਉਹ ਕਿਸਾਨੀ ਆ ਇੰਡੀਆ ਦੀ, ਉਹ ਕਿਸਾਨ ਦਾ ਤੁਸੀਂ ਖਾਸ ਖਿਆਲ ਰੱਖੋ, ਕਿਉਂਕਿ ਆਪਾਂ ਕੋਈ ਧੋਖਾ ਕਰਕੇ ਜ਼ਮੀਨ ਦੇ ਵਿੱਚੋਂ ਕੋਈ ਵੱਧ ਨਹੀਂ ਕੱਢ ਸਕਦੇ। ਬਾਕੀ ਸਾਰੀਆਂ ਚੀਜ਼ਾਂ ਦੇ ਵਿੱਚ ਫਰਾਡ ਹੈ, ਪਰ ਕਿਸਾਨੀ ਦੇ ਵਿੱਚ ਕੋਈ ਫਰਾਡ ਨਹੀਂ ਹੈਗਾ। ਇਸ ਚੀਜ਼ ਕਿਸਾਨਾਂ ਦਾ ਖਾਸ ਖਿਆਲ ਰੱਖਣਾ ਚਾਹੀਦਾ ਇੰਡਸਟਰੀ ਦੀ ਬਜਾਏ।
ਬਿਲਕੁਲ, ਅੱਜ ਅਸੀਂ ਕਿਸਾਨਾਂ ਨਾਲ ਗੱਲ ਕਰ ਰਹੇ ਹਾਂ। India news punjab ਦੀ ਖਾਸ ਪੇਸ਼ਕਸ਼ ਅਸੀਂ ਚੌਪਾਲ ਕਰ ਰਹੇ ਹਾਂ ਕਿ ਬਜਟ ਨੂੰ ਲੈ ਕੇ ਕਿਸਾਨ ਕਿਸ ਤਰੀਕੇ ਨਾਲ ਵੇਖਦੇ ਨੇ। ਸਾਡੇ ਨਾਲ ਹੋਰ ਵੀ ਕਿਸਾਨ ਮੌਜੂਦ ਨੇ। ਹਾਂਜੀ ਭਾਜੀ, ਕਿਸ ਤਰੀਕੇ ਨਾਲ ਵੇਖਦੇ ਹੋ ਕਿ ਜੇ ਗੱਲ ਕਰੀਏ ਬਜਟ ਦੀ ਤੇ ਬਜਟ ਕਿਸਾਨਾਂ ਲਈ ਵੀ ਲਿਆਂਦਾ ਜਾਣਾ, ਪੂਰੇ ਦੇਸ਼ ਵਾਸਤੇ ਬਜਟ ਬਣਾਇਆ ਜਾਣਾ, ਕਿਸਾਨ ਕਿਸ ਤਰੀਕੇ ਨਾਲ ਵੇਖਦੇ ਨੇ? ਕਿ ਜੇ ਗੱਲ ਕਰੀਏ ਕਿਸਾਨਾਂ ਦੇ, ਕਿਸਾਨ ਵੱਡੇ ਪੱਧਰ ਤੇ ਸ਼ੰਭੂ ਖਨੌਰੀ ਬਾਰਡਰ ਤੇ ਧਰਨਿਆਂ ਤੇ ਵੀ ਬੈਠੇ ਹੋਏ ਨੇ। ਕੀ ਲੱਗਦਾ ਕਿਸ ਤਰੀਕੇ ਦਾ ਬਜਟ ਆਉਣਾ ਚਾਹੀਦਾ ਵਾ ਹੁਣ ਇਸ ਵਾਰ, ਕਿੰਨੀਆਂ ਕੁ ਉਮੀਦਾਂ ਨੇ?
ਦੇਖੋ ਜੀ, ਜਿਹੜੇ ਕਿਸਾਨ ਆ, ਜੱਟ ਆ, ਉਹ ਧਰਨਿਆਂ ਤੇ ਬੈਠੇ ਆ, ਕਾਫੀ ਕਾਫੀ ਚਿਰ ਉਹਨਾਂ ਨੂੰ ਧਰਨਿਆਂ ਤੇ ਹੋ ਗਿਆ। ਠੀਕ ਹੈ ਜੀ, ਜਿਸ ਤਰ੍ਹਾਂ ਕਿ ਆਪਾਂ ਗੋਭੀ ਲਾਉਂਦੇ ਆ, ਉਹ ਸਾਡੇ 5 ਰੁਪਈਏ 2 ਰੁਪਈਏ ਨਹੀਂ ਵਿਕਦੀ। ਜਿੰਨਾ ਵੀ ਸਾਡਾ ਫਸਲ ਆ ਜ਼ਿਮੀਂਦਾਰਾਂ ਦਾ, ਉਹ ਬਿਲਕੁਲ ਸਾਨੂੰ ਕੋਈ ਉਹਦਾ ਮੁਆਵਜ਼ਾ ਨਹੀਂ ਮਿਲਦਾ। ਜਿੰਨੇ ਕੁ ਆਪਾਂ ਚਾਹੁੰਦੇ ਆ ਵੀ ਸਾਨੂੰ ਪੈਸੇ ਮਿਲਣ, ਜੇ ਤੇਲ ਨੂੰ ਲਾਈਏ, ਕਿਸੇ ਵੀ ਗੱਲ ਨੂੰ ਲੈ ਲਈਏ ਆਪਾਂ, ਸਾਡੀ ਕੋਈ ਵੀ ਸਾਡੀ ਸੁਣਵਾਈ ਨਹੀਂ ਕਰਦਾ।
ਬਿਲਕੁਲ, ਪਰ ਬਜਟ ਕਿਸ ਤਰੀਕੇ ਦਾ ਹੋਣਾ ਚਾਹੀਦਾ, ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ ਨੂੰ? ਕਿਉਂਕਿ ਦੇਖੋ, ਪਹਿਲਾਂ ਕੇਂਦਰ ਸਰਕਾਰ ਆਪਣੇ ਬਲਬੂਤੇ ਤੇ ਬਣਦੀ ਆਈ, ਇਸ ਵਾਰ ਜਿਹੜੀ ਆ ਉਹ ਸਾਂਝੇ ਤੌਰ ਤੇ ਸਰਕਾਰ ਬਣੀ ਹੈ। ਕੀ ਲੱਗਦਾ ਕਿ ਇਸ ਵਾਰ ਵਧੀਆ ਬਜਟ ਆਉਣਾ ਚਾਹੀਦਾ?
ਮੈਂ ਤਾਂ ਕਹਿੰਦਾ ਉਹਨਾਂ ਨੂੰ ਚਾਹੀਦਾ ਵੀ ਸਾਡਾ ਜ਼ਿਮੀਂਦਾਰਾਂ ਦਾ ਸੋਚਣਾ ਚਾਹੀਦਾ, ਕਿਉਂਕਿ ਜ਼ਿਮੀਂਦਾਰਾ ਇੱਕ ਧੰਦਾ ਇਹੋ ਜਿਹਾ, ਇਹ ਸਾਰੀਆਂ ਹੀ ਆਪਾਂ ਇੱਥੋਂ ਫੁਲਕਾ ਪਾਣੀ ਛਕਦੇ ਹਾਂ। ਠੀਕ ਹੈ ਜੀ, ਹਰ ਹਰ ਪਾਸੇ।
ਬਿਲਕੁਲ, ਹਾਂ, ਕੀ ਕਹਿਣਾ ਚਾਹੁੰਦੇ ਹੋ ਕਿਸ ਤਰੀਕੇ ਦਾ? ਆਪਾਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕਰ ਰਹੇ ਸੀਗੇ, ਕੀ ਕਹਿਣਾ ਚਾਹੋਗੇ ਕੇਂਦਰ ਸਰਕਾਰ ਨੂੰ? ਕਿਉਂਕਿ ਕੇਂਦਰ ਵੱਲੋਂ ਬਜਟ ਪੇਸ਼ ਕੀਤਾ ਜਾਣਾ, ਜਿਹੜੀਆਂ ਉਮੀਦਾਂ ਤੁਸੀਂ ਦੱਸੀਆਂ ਸੀ ਆਪਣੀਆਂ, ਪਰ ਹੁਣ ਇਸ ਵਾਰ ਕੀ ਕਹਿਣਾ ਚਾਹੋਗੇ ਸਰਕਾਰ ਨੂੰ, ਕਿਸ ਤਰੀਕੇ ਦਾ ਬਜਟ ਲੈ ਕੇ?
ਮੈਂ ਇੰਡੀਆ ਸਰਕਾਰ ਨੂੰ ਇਹ ਬੇਨਤੀ ਕਰਾਂਗਾ, ਭਾਰਤ ਸਰਕਾਰ ਨੂੰ, ਕਿ ਕਿਸਾਨਾਂ ਵਾਸਤੇ ਸਭ ਤੋਂ ਵਧੀਆ ਬਜਟ ਇਹ ਹੋਵੇਗਾ ਕਿ ਜੋ ਸਾਡੇ ਕਿਸਾਨ ਵੀਰ ਸਾਰੇ ਕਿੰਨੇ ਮਹੀਨਿਆਂ ਤੋਂ, ਸਾਲਾਂ ਹੋ ਚੱਲੇ ਧਰਨਿਆਂ ਤੇ ਬੈਠੇ ਆ, ਇਹ ਆਪਣਾ ਵਧੀਆ ਕਿਸਾਨਾਂ ਵਾਸਤੇ ਬਜਟ ਦੇ ਕੇ ਤੇ ਕਿਸਾਨ ਜਿਹੜੇ ਧਰਨਿਆਂ ਤੋਂ ਉਠਾਏ ਜਾਣ, ਨਾਲੇ ਹੋਰ ਆਵਾਜਾਈ ਜਿਹੜੀ ਉਹ ਬਹਾਲ ਕੀਤੀ ਜਾਵੇ, ਕਿਸੇ ਨੂੰ ਪਰੇਸ਼ਾਨੀ ਨਾ ਆਵੇ। ਕਿਸਾਨ ਵਾਲਾ ਕੋਈ ਸੁਖੀ ਕਿਸੇ ਨੂੰ ਤੰਗ ਨਹੀਂ ਕਰਦਾ, ਦੁਖੀ ਹੋਇਆ ਹੀ ਜਿਹੜਾ ਧਰਨੇ ਤੇ ਬੈਠਾ, ਨਹੀਂ ਤੇ ਕਿਹਦਾ ਜੀ ਕਰਦਾ ਜੀ। ਅੱਜ ਫੇਰ ਇੱਕ ਤੁਸੀਂ ਦੇਖੀ ਹੋਣੀ ਮੌਤ ਹੋ ਗਈ ਆ, ਅੰਮ੍ਰਿਤਸਰ ਜ਼ਿਲ੍ਹੇ ਦੇ ਇੱਕ ਕਿਸਾਨ ਦੀ ਮੌਤ ਹੋ ਗਈ ਆ, ਉਹ ਉੱਥੇ ਮਰ ਰਹੇ, ਕਿਸਾਨ ਮਰ ਰਹੇ ਸਾਡੇ। ਕਾਹਦੇ ਲਈ ਮਰ ਰਹੇ? ਆਪਣਾ ਹੱਕ ਨਹੀਂ ਮਿਲ ਰਿਹਾ ਕਿਸਾਨੀ ਦਾ। ਜਿੰਨੀ ਮਿਹਨਤ ਕਰਦੇ ਆ, ਓਨਾ ਮੁੱਲ ਨਹੀਂ ਮਿਲ ਰਿਹਾ। ਨਹੀਂ ਤੇ ਇਹ ਕਿਸਾਨ ਵੀ ਆਪਣੇ ਘਰਾਂ ਵਿੱਚ ਰਜਾਈਆਂ ਵਿੱਚ ਸਾਰੇ ਸੌਣ, ਜਿਹੜੇ ਬਾਰਡਰਾਂ ਤੇ ਟਰਾਲੀਆਂ 'ਚ ਸੁੱਤੇ ਆ।
ਬਿਲਕੁਲ, ਲਗਾਤਾਰ ਅਸੀਂ ਗੱਲ ਕਰ ਰਹੇ ਸੀ ਕਿਸਾਨਾਂ ਨਾਲ, ਕਿਸਾਨ ਬਜਟ ਨੂੰ ਲੈ ਕੇ ਕਿਸ ਤਰੀਕੇ ਨਾਲ ਵੇਖਦੇ ਨੇ। ਕਿਸਾਨਾਂ ਦੀ ਗੱਲ ਕੀਤੀ ਜਾ ਰਹੀ ਹੈ ਕਿ ਕਿਸਾਨਾਂ ਵਾਸਤੇ ਇਸ ਵਾਰ ਕੇਂਦਰ ਸਰਕਾਰ ਜਿਹੜਾ ਬਜਟ ਲੈ ਕੇ ਆ ਰਹੀ ਹੈ, ਵਧੀਆ ਬਜਟ ਲੈ ਕੇ ਆਵੇ, ਜਿਸ ਵਿੱਚ ਕਿਸਾਨਾਂ ਨੂੰ ਰਾਹਤ ਮਿਲੇ, ਕਿਸਾਨ ਖੁਸ਼ ਹੋਵੇ। ਨਾਲ ਨਾਲ ਖਨੌਰੀ ਅਤੇ ਸ਼ੰਭੂ ਤੇ ਬੈਠੇ ਜਿਹੜੇ ਕਿਸਾਨ ਆ, ਉਹਨਾਂ ਨੂੰ ਵੀ ਕਿਤੇ ਨਾ ਕਿਤੇ ਆਪਣੀ ਉਹਨਾਂ ਦੀਆਂ ਮੰਗਾਂ ਮੰਨ ਕੇ ਘਰਾਂ 'ਚ ਬੁਲਾਇਆ ਜਾਵੇ ਅਤੇ ਕਿਸਾਨ ਜਿਹੜਾ ਵਾ ਉਹ ਅੰਨਦਾਤਾ ਕਿਹਾ ਜਾਂਦਾ ਹੈ, ਉਹ ਆਪਣੇ ਅੰਨ ਪੈਦਾ ਕਰਦਾ ਅਤੇ ਪੂਰੇ ਦੇਸ਼ ਨੂੰ ਜਿਹੜਾ ਢਿੱਡ ਪਾਲਦਾ ਹੈ। ਉਸ ਤਰੀਕੇ ਨਾਲ ਬਜਟ ਜਿਹੜਾ ਆਉਣਾ ਵਾ ਉਹ ਕਿਸਾਨਾਂ ਦੇ ਲਈ ਰਾਹਤ ਵਾਲਾ ਆਵੇ, ਜਿਸ ਨਾਲ ਕਿਸਾਨਾਂ ਨੂੰ ਰਾਹਤ ਮਿਲੇ ਅਤੇ ਕਿਸਾਨੀ ਜਿਹੜੀ ਪੰਜਾਬ ਦੀ ਖੁਸ਼ਹਾਲ ਹੋਵੇ। ਬਾਕੀ ਤੁਸੀਂ ਜੁੜੇ ਰਹੋ ਇਦਾਂ ਹੀ India news punjab ਦੇ ਨਾਲ। ਅਜਨਾਲਾ ਤੋਂ ਜਗਜੀਤ ਸਿੰਘ ਦੀ ਰਿਪੋਰਟ।